ਕੋਠੀਆਂ ਨੇ ਜਿੱਥੇ ਕਿ ਵੱਡਾ ਸਕਦਾ ਹੈ। ਤਾਂ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਸ਼ਾਹਕੋਟ ਦੇ ਨਜ਼ਦੀਕ ਪਿੰਡ ਹੈ ਥਲ, ਤਾਂ ਦਰਦਨਾਕ ਤਸਵੀਰਾਂ ਨੇ। ਇੱਕ ਕਾਫੀ ਜ਼ਿਆਦਾ ਲੰਬੀ ਨੋਚ ਹੈ ਤੇ ਨਾਲ ਹੀ ਬਹੁਤ ਸਾਰੇ ਘਰ ਨੇ। ਜੇਕਰ ਇੱਥੋਂ ਬੰਨ ਟੁੱਟ ਜਾਂਦਾ ਹੈ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ, ਜਿਵੇਂ ਕਿ ਅੱਗੇ ਬਹੁਤ ਸਾਰੇ ਪਿੰਡ ਨੇ, ਬਹੁਤ ਸਾਰਾ ਵੱਡਾ ਨੁਕਸਾਨ ਹੋ ਸਕਦਾ ਇੱਥੇ। ਤੇ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਬੋਰੇ ਵਗੈਰਾ ਲਾਏ ਜਾ ਰਹੇ, ਪਰ ਆਪ ਮੁਹਾਰੇ ਸੰਗਤਾਂ ਹੀ ਸੇਵਾ ਕਰ ਰਹੀਆਂ। ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਕੋਈ ਨਹੀਂ ਪਹੁੰਚਿਆ। ਹਾਲਾਤ ਖਸਤਾ ਨੇ, ਬਹੁਤ ਜ਼ਿਆਦਾ ਮਾੜੇ। ਤਾਂ ਇੱਧਰ ਇਹ ਬਾਈ ਤੁਸੀਂ ਦੇਖ ਸਕਦੇ ਹੋ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਤਰਸਯੋਗ ਹਾਲਾਤ ਨੇ। ਤਾਂ ਇੱਧਰ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਇੱਕ ਵੱਡਾ ਖੋਰਾ ਲਗਾਇਆ ਹੋਇਆ। ਇਹ ਤਸਵੀਰਾਂ ਨੇ ਬਹੁਤ ਦਰਦਨਾਕ। ਇਹ ਦੇਖ ਲਓ ਕਿ ਲਗਾਤਾਰ ਇੰਨੀ ਨੋਚ ਤਾਂ ਵਿੱਚ ਤਕਰੀਬਨ ਇਹ ਬੰਨ ਵਿੱਚ ਡਿੱਗ ਚੁੱਕਿਆ, ਇੰਨਾ ਤਾਂ ਵਿੱਚ ਡਿੱਗ ਚੁੱਕਿਆ। ਤਾਂ ਅੱਗੇ ਲਗਾਤਾਰ ਕੰਮ ਚੱਲ ਰਿਹਾ ਹੈ। ਦਰਖਤ ਵਗੈਰਾ ਸਾਰੇ ਵਿੱਚ ਕੱਟ ਕੱਟ ਕੇ ਪਾਏ ਜਾ ਰਹੇ ਆ, ਪਰ ਢਾਹ ਲਗਾਤਾਰ ਜਾਰੀ ਹੈ। ਤਾਂ ਇੱਕ ਵੱਡੇ ਬੰਨ ਨੂੰ ਢਾਹ ਲੱਗ ਚੁੱਕਿਆ, ਜੋ ਤੁਸੀਂ ਆਪਣੇ ਫੋਨ ਤੇ ਤਸਵੀਰਾਂ ਦੇਖ ਸਕਦੇ ਹੋ। ਪ੍ਰਸ਼ਾਸਨ ਤੇ ਇੱਥੇ ਵੱਡੇ ਐਲੀਗੇਸ਼ਨ, ਵੱਡੇ ਇਲਜ਼ਾਮ ਲੱਗਿਆ ਕਿ ਪ੍ਰਸ਼ਾਸਨ ਜੇਕਰ ਸਮੇਂ ਸਿਰ ਕੰਮ ਕੀਤਾ ਹੁੰਦਾ ਤਾਂ ਅੱਜ ਇਹ ਨੌਬਤ ਨਾ ਹੁੰਦੀ। ਇੱਥੇ ਲੋਕਾਂ ਨੂੰ ਹਰੇ ਚਾਰੇ ਦੀ, ਰਾਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ। ਲੋਕਾਂ ਨੇ ਇੱਥੇ ਬਹੁਤ ਸਾਨੂੰ ਕਿਹਾ ਹੈ ਕਿ ਇਸ ਚੀਜ਼ ਦੀ ਸਾਨੂੰ ਲੋੜ ਹੈ। ਜਿਸ ਜਗ੍ਹਾ ਦੀਆਂ ਤਸਵੀਰਾਂ ਨੇ, ਸ਼ਾਹਕੋਟ ਦੇ ਨਜ਼ਦੀਕ ਪਿੰਡ ਦਾ ਨਾਮ ਹੈ ਥੰਮੂਵਾਲ, ਜੋ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਾਹਮਣੇ ਪਾਣੀ ਪੂਰਾ ਉਫਾਨ ਤੇ ਹੈ, ਬਹੁਤ ਜ਼ਿਆਦਾ। ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਪਾਣੀ ਲਗਾਤਾਰ ਇੱਧਰ ਨੂੰ ਵੱਧ ਰਿਹਾ ਹੈ, ਲਗਾਤਾਰ ਨੁਕਸਾਨ ਹੋ ਰਿਹਾ ਹੈ। ਤਾਂ ਇੱਧਰ ਹਾਲਾਤ ਤਰਸਯੋਗ ਕੁੱਲ ਮਿਲਾ ਕੇ ਨੇ। ਤਾਂ ਬਹੁਤ ਸਾਰੇ ਲੋਕਾਂ ਨਾਲ ਇੱਥੋਂ ਜੋ ਕੰਮ ਕਰ ਰਹੇ ਨੇ ਗੱਲਬਾਤ ਕੀਤੀ ਹੈ ਕਿ ਪ੍ਰਸ਼ਾਸਨ ਤੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੋਏ ਨੇ ਕਿ ਪ੍ਰਸ਼ਾਸਨ ਜੇਕਰ ਸਮੇਂ ਸਿਰ ਆਇਆ ਹੁੰਦਾ ਤਾਂ ਅਜਿਹਾ ਨਾ ਹੁੰਦਾ। ਦੂਜੇ ਪਾਸੇ ਇੱਥੇ ਇੱਕ ਕਿਸ਼ਤੀ ਦੀ ਡਿਮਾਂਡ ਕੀਤੀ ਗਈ ਹੈ, ਹਰੇ ਚਾਰੇ ਦੀ ਡਿਮਾਂਡ ਕੀਤੀ ਗਈ ਹੈ। ਜੋ ਇੱਥੇ ਕੰਮ ਕਰ ਰਹੇ ਲੋਕ, ਇਹ ਤੋਂ ਮਹਾਰਾਜ ਸ਼ਾਹ ਤੋਂ ਲੰਗਰ ਆ ਰਿਹਾ, ਪਰ ਕਿਸੇ ਹੋਰ ਸੰਸਥਾ ਵੱਲੋਂ ਨਹੀਂ। ਸੰਸਥਾ ਨੂੰ ਵੀ ਬੇਨਤੀ ਹੈ ਕਿ ਉਹ ਇਸ ਥਾਂ ਤੇ ਪਹੁੰਚਣ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਇੱਥੇ ਪਹੁੰਚਣੇ ਲਗਾਤਾਰ ਸ਼ੁਰੂ ਹੋਏ ਹੋਏ ਨੇ। ਅੱਗੇ ਤੱਕ ਤਸਵੀਰਾਂ ਤੁਹਾਨੂੰ ਲਗਾਤਾਰ ਇੱਥੇ ਦਿਖਾ ਰਹੇ ਹਾਂ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਦੋਨਾਂ ਪਾਸੇ ਪਾਣੀ ਜੋ ਹੈ ਬੰਨ ਦੇ ਨਾਲ ਇਹ ਲੱਗਿਆ ਹੋਇਆ। ਅੱਗੇ ਹੁਣ ਤੁਸੀਂ ਘਰ ਦੇਖ ਲਓ ਕਿ ਘਰ ਕਿੰਨੇ ਹੈ। ਸਾਹਮਣੇ ਘਰ, ਕੋਠੀਆਂ ਨੇ, ਘਰ ਨੇ, ਬਹੁਤ ਜ਼ਿਆਦਾ ਹਾਲਾਤ ਤਰਸਯੋਗ ਨੇ। ਤਾਂ ਆਪਣੇ ਆਪ 'ਚ ਬਹੁਤ ਜ਼ਿਆਦਾ ਤਰਸਯੋਗ ਤਸਵੀਰਾਂ ਨੇ ਜੋ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ। ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਵਕਤ ਦੀ ਵੱਡੀ ਅਪਡੇਟ। ਇਹ ਦਰਿਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੋਰਾ ਲਾਇਆ ਹੋਇਆ ਹੈ। ਤਾਂ ਇਸ ਜਗ੍ਹਾ ਤੇ ਇੱਕ ਵੱਡਾ ਨੁਕਸਾਨ ਹੈ, ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ।
ਮੋਬਾਈਲ ਦੇ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਮੋਬਾਈਲ YouTube ਚਲਾ ਕੇ ਨੈਟ ਚੱਲਦਾ ਵੀਰੇ। ਇਸ ਵਕਤ ਦੀਆਂ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਤੁਹਾਡੇ ਨਾਲ, ਪਿੰਡ ਥੰਮੂਵਾਲ ਜੋ ਕਿ ਸ਼ਾਹਕੋਟ ਦੇ ਬਿਲਕੁਲ ਨਜ਼ਦੀਕ ਹੈ। ਤਾਂ ਚਿੰਤਾ ਲਗਾਤਾਰ ਲੋਕਾਂ ਦੀ ਵਧੀ ਹੋਈ ਹੈ ਕਿਉਂਕਿ ਹਾਲਾਤ ਤਰਸਯੋਗ ਨੇ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਇਸ ਟਾਈਮ ਦੀਆਂ। ਅੱਗੇ ਤੱਕ ਖੋਰਾ ਬਹੁਤ ਜ਼ਿਆਦਾ ਵੱਡਾ ਲੱਗਿਆ ਹੋਇਆ, ਤਾਂ ਪ੍ਰਸ਼ਾਸਨ ਦੇ ਇੱਥੇ ਗੈਰ ਮੌਜੂਦਗੀ ਦੇ ਵਿੱਚ ਇਹ ਸਾਰਾ ਕੰਮ ਹੋਇਆ। ਤਾਂ ਲੋਕਾਂ ਨੇ ਇੱਕ ਵੱਡੇ ਇਲਜ਼ਾਮ ਲਗਾਇਆ ਕਿ ਜੇਕਰ ਪ੍ਰਸ਼ਾਸਨ ਸਮੇਂ ਸਿਰ ਪਹੁੰਚਿਆ ਹੁੰਦਾ ਤਾਂ ਇਹ ਘਟਨਾ ਨਾ ਵਾਪਰਦੀ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਇਹਨਾਂ ਲੋਕਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ। ਬਹੁਤ ਵੱਡੀ ਅਪਡੇਟ ਇਹ ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਆ। ਵੱਡੀ ਖਬਰ ਦਰਿਆ ਸਤਲੁਜ ਦੀ ਹੈ, ਜਿੱਥੇ ਕਿ ਪਿੰਡ ਥੰਮੂਵਾਲ ਦੇ ਨਜ਼ਦੀਕ, ਪਿੰਡ ਥੰਮੂਵਾਲ ਔਰ ਸ਼ਾਹਕੋਟ ਦੇ ਨਜ਼ਦੀਕ ਦਰਿਆ ਸਤਲੁਜ ਨੇ ਇੱਕ ਵੱਡਾ ਖੋਰਾ ਲਾਇਆ ਹੋਇਆ ਹੈ, ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਕਰੀਬਨ ਇਹ ਬੰਨ ਦੀ ਤਸਵੀਰ ਹੈ, ਤਾਂ ਤਕਰੀਬਨ ਅੱਧੇ ਤੋਂ ਜ਼ਿਆਦਾ ਇਸ ਦਰਿਆ ਦੇ ਵਹਾਅ ਦੇ ਵਿੱਚ ਵਹਿ ਚੁੱਕਿਆ ਸੀ। ਤਾਂ ਫਿਰ ਉਸ ਤੋਂ ਬਾਅਦ ਆਪ ਮੁਹਾਰੇ ਲੋਕਾਂ ਨੇ ਇੱਥੇ ਆ ਕੇ ਲਗਾਤਾਰ ਕੰਮ ਕਰਨਾ ਸ਼ੁਰੂ ਕੀਤਾ। ਆਪ ਮੁਹਾਰੇ ਲਗਾਤਾਰ ਲੋਕਾਂ ਨੇ ਆ ਕੇ ਕੰਮ ਸ਼ੁਰੂ ਕੀਤਾ, ਪਰ ਪ੍ਰਸ਼ਾਸਨ ਸਮੇਂ ਸਿਰ ਨਹੀਂ ਪਹੁੰਚਿਆ। ਜੇਕਰ ਪ੍ਰਸ਼ਾਸਨ ਸਮੇਂ ਸਿਰ ਪਹੁੰਚਿਆ ਹੁੰਦਾ ਤਾਂ ਕੁਝ ਤਸਵੀਰ ਹੋਰ ਹੋਣੀ ਸੀ, ਤਸਵੀਰ ਅਲੱਗ ਕਿਸਮ ਦੀ ਹੋਣੀ ਸੀ। ਇਹ ਦਿਨ ਦੇਖਣ ਨੂੰ ਨਹੀਂ ਸੀ ਮਿਲਣੇ। ਤਾਂ ਤਕਰੀਬਨ 103 ਜਣੇ ਨਾਲ ਜੁੜੇ ਹੋ ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਅੱਗੇ ਤੱਕ ਪਹੁੰਚਾ ਦਿਓ ਤਾਂ ਜੋ ਪ੍ਰਸ਼ਾਸਨ ਦੇ ਕੰਨਾਂ ਤੱਕ ਔਰ ਸਮਾਜ ਸੇਵੀਆਂ ਤੱਕ ਗੱਲ ਪਹੁੰਚ ਸਕੇ, ਇਸ ਥਾਂ ਤੇ ਮਦਦ ਦੇ ਲਈ ਪਹੁੰਚ ਸਕਣ। ਤਾਂ ਇੱਥੇ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ। ਹਾਂਜੀ ਬਾਈ ਜੀ, ਹਾਲਾਤ ਕਿਸ ਤਰ੍ਹਾਂ ਦੇ, ਕੀ ਕਹਿਣਾ ਚਾਹੁੰਦੇ?
ਬਾਈ ਬਹੁਤ ਮਾੜੇ ਹਾਲਾਤ ਆ ਸਾਡੇ ਤਾਂ। ਬਾਈ ਸਾਡੇ ਨਾਲ ਮੱਝਾਂ ਦਾ ਚਾਰਾ ਆਇਆ ਇੱਥੇ, ਪਾਣੀ ਦੇ ਵਿੱਚ ਹੀ ਘਰ ਆ ਸਾਡੇ, ਹੁਣ ਤਾਂ ਡੁੱਬੇ ਹੋਏ ਆ।
ਹਾਲਾਤ ਕਿਸ ਤਰ੍ਹਾਂ ਦੇ, ਪਾਣੀ ਘਰ ਚ ਡੁੱਬੇ ਹੋਏ ਆ, ਜੇਕਰ ਇੱਥੇ ਖਤਰਾ ਜ਼ਿਆਦਾ ਵੱਧ ਜਾਂਦਾ ਤਾਂ ਕਿ ਨੁਕਸਾਨ ਕਿੰਨਾ ਕੁ ਹੈ ਜੀ?
ਬਾਈ ਬਹੁਤ ਜ਼ਿਆਦਾ ਹੋਣਾ ਇੱਥੇ, ਨਾਲ ਦੇ ਦੋ ਤਿੰਨ ਪਿੰਡ ਤਾਂ ਰਹਿ ਨਹੀਂ ਜਾਣੇ ਇੱਥੇ, ਜਦੋਂ ਟੁੱਟ ਗਿਆ ਨਾ ਪਾਣੀ ਆਹ ਸਿੱਧਾ ਹੀ ਪੈਣਾ ਪਰਾਂ ਨੂੰ ਆਹ ਹਰ ਨੀਵੇਂ ਥਾਂ।
ਅੱਜ ਕਿੰਨੇ ਦਿਨ ਹੋ ਗਏ ਹਾਲਾਤ ਇਸ ਤਰ੍ਹਾਂ ਦੇ ਮਾੜੇ ਆ?
ਬਾਈ ਅੱਜ 7-8 ਦਿਨ ਹੋ ਗਏ ਆ ਬਾਈ, ਬਹੁਤ ਆਏ ਆ ML ਉਰੇ ਪਰੇ ਹਨਾ, ਸਾਰੇ ਵੀਡੀਓ ਬਣਾ ਕੇ ਚਲੇ ਗਏ, ਕਿਸੇ ਨੇ ਕੁਛ ਨਹੀਂ ਕੀਤਾ।
ਕਿਸੇ ਨੇ ਮਦਦ ਕੀਤੀ ਤੁਹਾਡੀ ਕੋਈ?
ਨਹੀਂ ਬਾਈ, ਕਿਸੇ ਨੇ ਕੀਤੀ।
ਤੁਸੀਂ ਇੱਕ ਵੱਡਾ ਜ਼ਿਕਰ ਕਰ ਰਹੇ ਸੀ ਕਿ ਤੁਹਾਡਾ ਨੁਕਸਾਨ ਬਹੁਤ ਹੋਇਆ।
ਜ਼ਮੀਨ ਦਰਿਆ ਦੇ ਅੰਦਰ ਰੁੜ ਗਈ ਹੈ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ। ਬਈ ਪੁੱਛ ਨਾ, ਸਾਡਾ ਆਹ ਜ਼ਮੀਨ ਸਾਡੀ ਸੀ ਸਾਰੀ ਇੱਧਰ।
ਕਿੰਨੇ ਏਕੜ ਜ਼ਮੀਨ ਸੀ ਇਹ?
ਇੱਥੇ ਘੱਟੋ ਘੱਟ ਚਲੇ ਗਈ ਆ 40 45 ਕਿੱਲੇ ਐਤਕੀ ਪਿਛਲੇ ਸਾਲ ਚਲੇ।
40 45 ਕਿੱਲੇ ਇੱਕ ਵੱਡੀ ਗਿਣਤੀ ਹੁੰਦੀ ਹੈ, ਤਾਂ ਹੁਣ ਉੱਥੇ ਪਾਣੀ ਕਿੰਨਾ ਕਿੰਨਾ ਚੱਲ ਰਿਹਾ?
ਉੱਥੇ ਹੈਗਾ 40 40 ਫੁੱਟ।
40 40 ਫੁੱਟ ਜੀ।
ਹਾਂਜੀ।
ਪ੍ਰਸ਼ਾਸਨ ਨੇ ਕਦੀ ਕੋਈ ਅੱਕ ਸਾਰ ਲਈ?
ਨਹੀਂ ਬਈ।
ਤਾਂ ਹੁਣ ਕੀ ਅੱਗੇ 45 ਕਿੱਲੇ ਡਿੱਗ ਚੁੱਕੇ ਆ, ਹੁਣ ਕੋਈ ਰੋਜ਼ੀ ਰੋਟੀ ਲਈ ਕੁਝ ਬਚਿਆ ਕੋਲ?
ਕੋਈ ਨਹੀਂ ਬਈ, ਮੱਝਾਂ ਦੇ ਪੱਠੇ ਬੀਜਣ ਨੂੰ ਵੀ ਹੈ ਨਹੀਂ ਜ਼ਮੀਨ।
ਸਭ ਇਸ ਦਰਿਆ ਦੇ ਵਹਾਅ ਚ ਵਹਿ ਗਈ ਹੈ।
ਹਾਂਜੀ।
ਤਾਂ ਕਿੰਨੇ ਟਾਈਮ ਵਿੱਚ ਤਕਰੀਬਨ ਇਸ ਵੇਲੇ ਜਾਂ 23 ਵਿੱਚ ਜਾਂ 19 ਵਿੱਚ ਪਾਣੀ ਆਇਆ ਸੀ, 23 ਦੇ ਵਿੱਚ ਵੀ ਤਾਂ 25 ਚ ਕਿੰਨੀ, 23 ਦੇ ਵਿੱਚ ਕਿੰਨੀ ਤੇ 19 ਚ ਕਿੰਨੀ ਇਹ ਜ਼ਮੀਨ ਜੋ ਦਰਿਆ ਦੇ ਵਿੱਚ ਰੁੜ ਗਈ ਸੀ?
ਬਈ ਜਦੋਂ 23 ਚ ਪਾਣੀ ਆਇਆ ਉਹਦਾ ਲੁੜੀ ਆ 40 45 ਕਿੱਲੇ ਉਹਦਾ ਲੁੜੀ ਸੀ। ਉਹ ਉੱਧਰੋਂ ਐਂ ਨੂੰ ਚੱਲਦਾ ਸੀ, ਦਿਖਾਇਆ ਨਾ ਮੈਂ, ਉਹ ਪਰਲੀ ਥੰਮ ਤੇ ਸੀ ਇਹਦਾ ਜ਼ਮੀਨ। ਉਹਦਾ ਇੱਥੇ ਆਏ ਸੀ ਡੀਸੀ, ਪਤਾ ਨਹੀਂ ਕੌਣ ਸੀ, ਮੈਨੂੰ ਕਹਿੰਦਾ, ਮੈਂ ਕਿਹਾ ਤੈਨੂੰ ਨੋਚ ਦਿਖਾ ਕੇ ਲਿਆਉਣਾ, ਉਹਦੇ ਪੱਥਰ ਲੱਗਣ ਵਾਲਾ। ਕਹਿੰਦਾ ਕੋਈ ਨਹੀਂ, ਕਿਦਾ ਪਾਣੀ ਉੱਤਰ ਕੇ ਉਹਦਾ ਲਾ ਦਾਂਗੇ। ਉਦੋਂ ਬਾਅਦ ਚ ਤਾਂ ਕੋਈ ਵੜਿਆ ਨਹੀਂ ਬਈ।
ਬਈ ਜੇਕਰ ਸਮੇਂ ਸਿਰ ਜੇ ਪੱਥਰ ਲੱਗ ਜਾਂਦੇ ਤਾਂ ਫਿਰ ਤਸਵੀਰ ਕਿਸ ਤਰ੍ਹਾਂ ਦੀ ਹੋਣੀ ਸੀ? ਜ਼ਮੀਨ ਬਚ ਸਕਦੀ ਸੀ?
ਬਈ ਜ਼ਮੀਨ ਵੀ ਬਚਣੀ ਸੀ, ਆ ਲੋਕ ਡੁੱਬਣ ਨੂੰ ਫਿਰ ਡੁੱਬੇ ਪਏ ਵੀ ਬਚਣੇ, ਬਚਾਅ ਹੋ ਜਾਣਾ ਸੀ ਬਈ।
ਬਚਾਅ ਹੋ ਜਾਣਾ ਸੀਗਾ। ਤਾਂ ਇਹ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ, ਬਾਈ ਨੇ ਬੜੇ ਦੁਖੀ ਦਿਲ ਦੇ ਨਾਲ ਕਿਹਾ ਹੈ। ਤਾਂ ਇੱਧਰ ਸਰਪੰਚ ਸਾਹਿਬ ਵੀ ਨੇ, ਇੱਧਰ ਆਪਾਂ ਗੱਲਬਾਤ ਕਰਦੇ ਹਾਂ ਸਰਪੰਚ ਨਾਲ। ਸਰਪੰਚ ਸਾਹਿਬ, ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਜੀ ਬਹੁਤ ਹੋ ਗਿਆ। ਨੁਕਸਾਨ ਤਾਂ ਜ਼ਮੀਨਾਂ ਵੀ ਰੁੜ ਗਈਆਂ ਸਾਰੀਆਂ, ਠੇਕੇ ਤੇ ਸੀ ਉਹ ਵੀ ਗਈ, ਤੇ ਆਹ ਸਾਹਮਣੇ ਸਭ 60 ਕਿੱਲੇ ਦੇ ਲਾਗੇ ਤਕਰੀਬਨ ਹੋ ਗਿਆ, 45 ਕਿੱਲੇ ਮੁੰਡਾ ਦੱਸਦਾ ਪਿਆ ਵੀ ਇੰਨਾ ਸਾਰਾ ਹੀ ਰਕਬਾ ਇੰਨਾ ਲੈ ਗਿਆ ਤੋੜੀ ਤੇ ਕੁਝ ਵੀ ਨਹੀਂ ਰਹਿ ਗਿਆ। ਘਰ ਵੀ ਸਾਰੇ ਰੁੜਨ ਨੂੰ ਸਾਡੇ ਤਿਆਰ ਨੇ।
ਤਾਂ ਹੁਣ ਪ੍ਰਸ਼ਾਸਨ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ? ਪ੍ਰਸ਼ਾਸਨ ਕੋਈ ਪਹੁੰਚਦਾ ਹੈ?
ਪ੍ਰਸ਼ਾਸਨ ਇੱਥੇ ਆਵੇ ਤਾਂ ਤਾਂ ਹੀ ਹੈ ਨਾ।
ਕੋਈ ਮਾੜਾ ਮੋਟਾ ਕੁਛ ਦਿੱਤਾ ਕਿ ਆ ਤੁਸੀਂ ਮਿੱਟੀ ਪਾ ਲਓ?
ਨਹੀਂ, ਕੁਝ ਵੀ ਨਹੀਂ। ਪ੍ਰਸ਼ਾਸਨ ਨੇ ਤਾਂ ਇਹ ਦਿੱਤਾ ਸੀ ਵੀ ਮਤਲਬ ਤਰਪਾਲਾਂ ਦਿੱਤੀਆਂ ਸੀ 12 13, ਉਹ ਬਰੀਕ ਤਰਪਾਲਾਂ ਜਿਹੜੀਆਂ ਆਹਲੂ ਜਿਹੜੀ ਹੁੰਦੀਆਂ ਨੇ ਉਹ ਦੇ ਗਏ ਆ।
ਉਹਦਾ ਜੀ ਕੋਈ ਜ਼ਿਆਦਾ ਕੰਮ ਨਹੀਂ ਆਉਂਦੀਆਂ ਕਿ ਮੋਟੀ ਤਰਪਾਲ ਦਾ ਕੰਮ ਹੁੰਦਾ ਜਿੰਨੀ ਕੋ ਬਾਰਿਸ਼ ਪਈ ਹੈ।
ਹਾਂਜੀ ਹਾਂਜੀ ਹਾਂਜੀ। ਤੇ
ਬਈ ਸਾਡੇ ਤਾਂ ਸਮਾਨ ਵੀ ਭਿੱਜਿਆ ਹੋਇਆ ਬਣ ਕੇ।
ਸਮਾਨ ਸਾਰਾ ਹੀ ਭਿੱਜਿਆ ਪਿਆ, ਸਭ ਛੱਤਾਂ ਚੋਂਦੀਆਂ ਪਈਆਂ ਨੇ, ਕੋਈ ਵਾਹ ਹੀ ਨਹੀਂ ਰਹਿ ਗਈ। ਤਰਪਾਲਾਂ ਇਹ ਗੱਲ ਹੈ ਵੀ ਉਹ ਜਿਹੜੀਆਂ ਉਹ ਦਿੱਤੀਆਂ ਨੇ ਉਹ ਵੀ ਕਿਸੇ ਕੰਮ ਅਸੀਂ ਹੋਰ ਲੈਣਾ ਜੇ ਤਾਂ ਹੋਰ ਵੀ ਲੈ ਲਓ, ਮੈਂ ਐਵੇਂ ਵੱਧ ਨਹੀਂ ਅਸੀਂ ਲੈਣਾ ਜਿੰਨਾ ਕੁ ਹੈ। ਹੋਰ ਕਿਸੇ ਸਰਕਾਰ ਨੇ ਮਦਦ ਨਹੀਂ ਦਿੱਤੀ, ਕਿਸੇ ਨੇ ਕੀਤੀ।
ਸਰਕਾਰ ਨੇ ਮਦਦ ਕੋਈ ਨਹੀਂ ਕੀਤੀ।
ਹਾਂ, ਕੋਈ ਨਹੀਂ ਮਦਦ ਕੀਤੀ ਜੀ।
ਸਰਕਾਰ ਤੇ ਐਲੀਗੇਸ਼ਨ ਲਗਾਤਾਰ ਜਾਰੀ ਹੈ ਕਿਉਂਕਿ ਸਰਕਾਰ ਨੇ ਕੰਮ ਕੋਈ ਨਹੀਂ ਕੀਤਾ, ਪ੍ਰਸ਼ਾਸਨ ਹੀ ਪਹੁੰਚਦਾ ਨਹੀਂ, ਤਾਂ ਫਿਰ ਵੋਟਾਂ ਕਿਸ ਲਈ ਪਾਈ ਜਾਂਦੀਆਂ? ਇਹ ਵੀ ਤਾਂ ਇੱਕ ਸਵਾਲ ਹੈ। ਬਾਈ ਜੀ, ਹਾਲਾਤ ਕਿਸ ਤਰ੍ਹਾਂ ਦੇ, ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਤਾਂ ਬਹੁਤ ਮਾੜੇ ਆ। ਇਹ ਇੱਥੇ ਆ ਸਾਹਮਣੇ ਪਹਿਲਾਂ ਅਸੀਂ ਅੱਜ ਤੋਂ ਹਫ਼ਤਾ ਪਹਿਲਾਂ ਵਧੀਆ ਸੀਗਾ ਇੱਥੋਂ, ਕੱਲ ਵੀ ਠੀਕ ਸੀ। ਰਾਤ ਇਹ ਢਾਹ ਲੱਗੀ ਆ, ਉਹਦੇ ਨਾਲ ਇਹ ਜੇ ਅਸੀਂ ਪਿੰਡ ਵਾਲੇ ਉਪਰਾਲਾ ਨਾ ਕਰਦੇ ਤਾਂ ਇਹ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਸੀਗੇ ਇਹਦੇ। ਅਸੀਂ ਆਪ ਖੁਦ ਇਹ ਬੋਰੇ ਭਰੇ ਸੀ ਜਿਹੜੇ ਉਹ ਲਾਏ ਆ, ਲਾਉਣ ਦੇ ਨਾਲ ਗ੍ਰੇਡ ਜਦੋਂ ਲੱਗੇ ਆ ਇੱਥੇ, ਉਹਦੇ ਨਾਲ ਇਹ ਬਚਾਅ ਹੋਇਆ।
ਤਾਂ ਇਹ ਢਾਹ ਲੱਗਾ ਸੀ ਤੇ ਮੂਹਰੇ ਸਾਹਮਣੇ ਘਰ ਵਾ ਜਿਹੜੇ, ਤੇ ਉਹਨਾਂ ਨੂੰ ਨੁਕਸਾਨ ਸਿੱਧਾ ਘਰ ਉਹਨਾਂ ਨਾਲ ਹੋਣਾ ਸੀ। ਘਰ ਤਾਂ ਮਸੀਂ ਮਸੀਂ ਬਣਦੇ ਪਹਿਲੀ ਵਾਰ ਤੇ ਦੁਬਾਰਾ ਬਣਾਉਣੇ ਬਹੁਤ ਔਖੇ ਆ। ਸਰਕਾਰਾਂ ਕਹਿ ਤਾਂ ਬਹੁਤ ਕੁਛ ਦਿੰਦੀਆਂ ਪਰ ਕਰਦੀਆਂ ਕੁਛ ਨਹੀਂ ਗੇ। ਸਾਰੇ ਲੀਡਰ ਵੀ ਇੱਥੇ ਆਏ ਆ, ਆ ਕੇ ਉਹਨਾਂ ਨੇ ਇੱਥੇ ਆ ਕੇ ਫੋਟੋਆਂ ਕਰਵਾਈਆਂ ਵਾ, ਫੋਨ ਕੀਤੇ ਆ, ਹਾਂਜੀ ਕਰਦੇ ਆ ਜੀ, ਸਲਾਹ ਮਸ਼ਵਰਾ ਕਰਦੇ ਆ। ਜਾਤੀ ਉਹ ਸਲਾਹ ਕਰਦੇ ਆ, ਹਜੇ ਤੱਕ ਸਲਾਹਾਂ ਸ਼ਾਇਦ ਹੋਈਆਂ ਨੇ ਉਹਨਾਂ ਦੀਆਂ, ਤਾਂ ਉਹਦਾ ਕਰਕੇ ਉਹਨਾਂ ਨੇ ਹਜੇ ਤੱਕ ਕੋਈ ਕੰਮ ਵੱਲ ਅਮਲੀ ਜਾਮਾ ਨੂੰ ਪਹਿਨਾ ਨਹੀਂ ਰਹੇ। ਅਸੀਂ ਆਪ ਪਿੰਡ ਵਾਲੇ ਹੀ ਆ ਜਿਹੜੇ ਇੱਥੇ ਲੱਗੇ ਹੋਏ ਆ, ਜੋ ਸਾਨੂੰ ਤਾਂ ਇੱਥੇ ਰੋਜ਼ ਅਸੀਂ ਦੇਖਦੇ ਆ ਆ ਕੇ ਉਹ ਜੋ ਵੀ ਕਰਦੇ। ਤੇ
ਭਾਈ, ਹੁਣ ਇੱਥੇ ਲੋੜ ਕਿਸ ਕਿਸ ਚੀਜ਼ ਦੀ ਹੈ?
ਲੋੜ ਸਾਨੂੰ ਇੱਥੇ ਹੁਣ ਮਿੱਟੀ ਦੀ ਲੋੜ ਆ, ਮਿੱਟੀ ਸਾਡੇ ਕੋਲ ਹੈ ਨਹੀਂ ਗੀ ਇਸ ਟਾਈਮ। ਮਿੱਟੀ ਹੁਣ ਜੋ ਵੀ ਅਸੀਂ ਆ ਇੱਥੋਂ ਦੇ ਲਾਗਿਓਂ ਭਰ ਕੇ ਆ ਦੇ ਇੱਥੋਂ ਹੀ ਲਾ ਕੇ ਬੋਰੇ ਭਰ ਕੇ ਲਾ ਰਹੇ ਆ, ਤੇ ਮਿੱਟੀ ਦੀ ਬਹੁਤ ਜ਼ਿਆਦਾ ਕਮੀ ਆ ਇੱਥੇ। ਮਿੱਟੀ ਸਾਨੂੰ ਇੱਥੇ ਮਿੱਟੀ ਆ ਜਾਵੇ ਤੇ ਬੋਰਿਆਂ ਦੀ, ਤੇ ਜੇ ਸਾਨੂੰ ਇੱਥੇ ਬੋਰੇ ਜਿਹਦੇ ਭਰੇ ਜਾਣ ਉੱਥੇ ਭਰਨੇ ਆ, ਉਹਨੂੰ ਲਿਆਉਣ ਵਾਸਤੇ ਕਿਸ਼ਤੀ ਦਾ ਪ੍ਰਬੰਧ ਹੋ ਜਾਵੇ ਤਾਂ ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਰਾਹਤ ਮਹਿਸੂਸ ਹੋਊਗੀ। ਤੇ ਮਸ਼ੀਨ ਜਿਹੜੀ ਆ ਕਿ ਪੋਪਲਾਈਨ ਆ ਜਾਵੇ ਤਾਂ ਬਹੁਤ ਵਧੀਆ ਵਾ, ਕਿਉਂਕਿ ਇਹਨਾਂ ਨੇ ਮੈਂ JCB ਭੇਜੀ ਸੀ ਪਰ ਉਹ ਵੀ ਖੁੱਭ ਗਈ ਸੀਗੀ, ਪਰ ਉਹ ਕੋਈ ਕੰਮ ਨਹੀਂ ਕਰ ਰਹੀ ਹੈਗੀ, ਉਹ ਗਾਂਹ ਨਹੀਂ ਆ ਰਹੀ ਹੈਗੀ, ਇੱਥੋਂ ਤੱਕ ਪਹੁੰਚ ਨਹੀਂ ਪਾ ਰਹੀ ਹੈਗੀ ਉਹ। ਤੇ ਛੋਟੀ ਮਸ਼ੀਨ ਦਾ ਹੋਣ ਦਾ ਕਰਕੇ ਵੱਡੀ ਪੋਪਲਾਈਨ ਆ ਜਾਵੇ ਤਾਂ ਉਹਦੇ ਨਾਲ ਇੱਥੇ ਸਾਰਾ ਕੁਝ ਪਹੁੰਚਾਇਆ ਜਾ ਸਕਦਾ ਵਾ। ਤੇ ਅਸੀਂ ਤਾਂ ਇਹ ਆ ਕਾਕਾ ਹਰ ਇੱਕ ਅੱਗੇ ਜੋ ਵੀ ਲੰਗਰ ਆ ਰਿਹਾ ਵਾ, ਨਕੋਦਰ ਤੋਂ ਆ ਰਿਹਾ ਵਾ, ਉਹ ਇੱਥੇ ਵਰਤਾਇਆ ਜਾ ਰਿਹਾ ਵਾ। ਜੋ ਚਾਰੇ ਦੀ ਇਹਨਾਂ ਨੂੰ ਜ਼ਰੂਰਤ ਆ, ਹੁਣ ਪੱਠੇ ਨਾਲ ਸਾਰਿਆਂ ਦੇ ਇੱਥੇ ਆਹ ਜ਼ਮੀਨ ਸੀ ਜਿਹੜੀ ਇੱਥੇ ਸਾਹਮਣੇ ਦਿਖਾਇਆ ਜਾਵੇ ਤਾਂ ਭਾਵੇਂ ਇੱਥੇ 15 ਕਿੱਲੇ ਸੀਗੇ ਜ਼ਮੀਨ ਦੇ, ਜੋ ਕਿ ਦਰਿਆ ਆਪਣੇ ਵਿੱਚ ਰੋੜ ਕੇ ਲੈ ਗਿਆ ਵਾ। ਇੱਥੇ ਪੱਠੇ ਬੀਜੇ ਹੋਏ ਸੀਗੇ ਕਈਆਂ ਦੇ, ਚਾਰਾ ਸੀ ਪਸ਼ੂਆਂ ਦਾ, ਉਹ ਵੀ ਵਿੱਚ ਰੁੜ ਕੇ ਚਲੇ ਗਿਆ, ਦਰਿਆ ਬਣ ਗਿਆ ਇਸ ਟਾਈਮ ਉਹਨੇ ਆਪਣੇ ਵਿੱਚ। ਉਹ ਹੁਣ ਉਸਨੇ ਇਸ ਆਹ ਨੋਚ ਨੂੰ ਢਾਹ ਲਾਈ ਹੋਈ ਆ, ਇਹ ਨੋਚ ਵੀ ਅੱਧੀ ਡਿੱਗ ਚੁੱਕੀ ਆ ਤੇ ਅੱਧੀ ਬਰਕਰਾਰ ਆ, ਤੇ ਇਹਨੂੰ ਹੁਣ ਮੁਕੰਮਲ ਕਰਨ ਵਿੱਚ ਅਸੀਂ ਆਪ ਪਿੰਡ ਵਾਸੀ ਲੱਗੇ ਹੋਏ ਆ। ਤੇ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਹੈਗਾ, ਨਾ ਕੋਈ ਵੀ ਇੱਥੇ ਸਰਕਾਰੀ ਮੁਲਾਜ਼ਮ ਇਸ ਟਾਈਮ। ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਦੇਖ ਲਓ, ਕੋਈ ਵੀ ਸਰਕਾਰੀ ਮੁਲਾਜ਼ਮ ਇੱਥੇ ਹੈ ਨਹੀਂਗਾ, ਨਾ ਇੱਥੇ ਠੇਕੇਦਾਰ ਆ, ਨਾ ਕੋਈ ਨਹੀਂਗਾ ਇੱਥੇ, ਕੁਛ ਨਹੀਂ ਹੈਗਾ।
ਜੋ ਜੀ ਇਹ ਬੋਰੇ ਵਗੈਰਾ ਲਗਾ ਰਹੇ ਆ, ਕਿ ਸੰਸਥਾ ਨੂੰ ਲਗਾਇਆ ਜਾ ਰਿਹਾ, ਪ੍ਰਸ਼ਾਸਨ ਕਿਸ ਵੱਲੋਂ?
ਨਹੀਂ, ਇਹ ਪਿੰਡ ਵਾਲੇ ਆਪਣੇ ਆ, ਪਿੰਡ ਵਾਲੇ ਆ, ਇਹ ਪਿੰਡ ਵਾਲੇ ਆ।
ਪਿੰਡ ਵਾਲੇ ਆਪਣੇ ਆਪ, ਰੇਤ ਵੀ ਆਪਣਾ।
ਮਨਰੇਗਾ ਦੇ ਤਹਿਤ ਸਰਪੰਚ ਕੰਮ ਕਰਵਾ ਰਿਹਾ ਵਾ। ਹਾਂਜੀ ਹਾਂਜੀ, ਜੋ ਪਿੰਡ ਦਾ ਸਰਪੰਚ ਹੈ ਸਾਡੇ, ਉਹ ਮਨਰੇਗਾ ਦੇ ਤਹਿਤ ਕੰਮ ਕਰਵਾ ਰਿਹਾ ਵਾ। ਉਹ ਬੋਰੇ ਭਰ ਰਹੇ ਆ ਤੇ ਬਾਕੀ ਲਾ ਰਹੇ ਆ, ਬਾਕੀ ਜੋ ਬਾਕੀ ਇੱਥੋਂ ਆ ਰਹੇ ਆ, ਪਰ ਲੋਕ ਤਾਂ ਆ ਰਹੇ ਆ, ਬਸ ਦੇਖ ਕੇ ਤਾਂ ਆਪੋ ਆਪਣਾ ਉਹ ਜਾ ਰਹੇ ਆ, ਇੱਥੋਂ ਮੁੜ ਰਹੇ ਆ। ਤੇ ਕਿਸੇ ਨੇ ਇੱਥੇ ਹੋਰ ਸਾਨੂੰ ਕਿਸੇ ਚੀਜ਼ ਦੀ ਕੋਈ ਸਹਾਇਤਾ ਨਹੀਂ ਹੈਗੀ ਹਜੇ ਤੱਕ ਮਿਲੀ।
ਠੀਕ ਧੰਨਵਾਦ ਜੀ।
ਹਾਂਜੀ, ਧਰਮ।
ਤਾਂ ਇਹ ਤਸਵੀਰਾਂ ਦਰਦਨਾਕ ਤਸਵੀਰਾਂ ਨੇ, ਬਹੁਤ ਅੱਗੇ ਤੱਕ ਤਸਵੀਰ ਦਿਖਾ ਰਹੇ ਹਾਂ।
ਦਿਖਾ ਦੇ ਉਹਨੂੰ ਵੀ ਕਰ ਦਿਓ, ਸਾਰਿਆਂ ਦੇ ਕਰੋ ਤੇ ਸਾਰਿਆਂ ਨੂੰ ਦਿਖਾ ਦੇ। ਅੱਗੇ ਤੋਂ ਕੋਈ ਸ਼ੇਅਰ ਕਰਨਗੇ ਤਾਂ ਹੀ ਪਹੁੰਚੂਗੀ ਆਵਾਜ਼।
ਆਹੋ।
ਤਾਂ ਅੱਗੇ ਹੋਰ ਤਸਵੀਰਾਂ ਦਿਖਾ ਰਹੇ ਹਾਂ, ਹਾਲਾਤ ਬਹੁਤ ਜ਼ਿਆਦਾ ਜ਼ਿਆਦਾ ਤਰਸਯੋਗ ਨੇ। ਇੱਧਰ ਪਾਣੀ ਹੈ ਤਾਂ ਬੰਨ ਦੇ ਹਾਲਾਤ ਤਰਸਯੋਗ ਹੋ ਚੁੱਕੇ ਆ। ਅੱਗੇ ਬਹੁਤ ਸਾਰੇ ਘਰ ਨੇ ਜਿੱਥੇ ਕਿ ਵੱਡਾ ਨੁਕਸਾਨ, ਵੱਡਾ ਖਤਰਾ ਹੋ ਸਕਦਾ ਹੈ। ਤੇ ਆਪਣੇ ਆਪ 'ਚ ਇੱਕ ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ ਨੇ। ਤੇ ਇਹ ਬਹੁਤ ਸਾਰੀਆਂ ਕਹਿ ਸਕਦਾ ਕਿ ਬੀਬੀਆਂ ਇੱਥੇ ਕੰਮ ਕਰਨ ਦੇ ਲਈ ਲੱਗੀਆਂ ਹੋਈਆਂ, ਜਿਹੜੇ ਕਿ ਸਰਪੰਚ ਦੇ ਮਨਰੇਗਾ ਦੇ ਤਹਿਤ ਕੰਮ ਇੱਥੇ ਹੋ ਰਿਹਾ, ਪਰ ਪ੍ਰਸ਼ਾਸਨ ਦੇ ਹਾਲਾਤ ਇੰਨੇ ਮਾੜੇ ਨੇ, ਇੰਨੇ ਤਰਸਯੋਗ ਨੇ ਕਿ ਪ੍ਰਸ਼ਾਸਨ ਦਾ ਅਜੇ ਕੋਈ ਵੀ ਨੁਮਾਇੰਦਾ ਇੱਥੇ ਤੱਕ ਨਹੀਂ ਪਹੁੰਚਿਆ, ਜੋ ਕਿ ਇੱਥੋਂ ਦੇ ਜੋ ਸਰਪੰਚ ਨਾਲ ਗੱਲਬਾਤ ਹੋਈ ਜਾਂ ਹੋਰ ਲੋਕਾਂ ਦੇ ਨਾਲ ਗੱਲਬਾਤ ਹੋਈ ਹੈ। ਤਾਂ ਇੱਧਰ ਤੱਕ ਇਹ ਤਸਵੀਰ ਤੁਹਾਡੇ ਤੱਕ ਅੱਗੇ ਤੱਕ ਸਾਹਮਣੇ ਲੈ ਕੇ ਜਾ ਰਹੇ ਹਾਂ। ਤਾਂ ਮਾਤਾ, ਹਾਲਾਤ ਕਿਸ ਤਰ੍ਹਾਂ ਦੇ, ਤੁਸੀਂ ਵੀ ਕੰਮ ਕਰ ਰਹੇ ਹੋ ਜੀ?
ਬਹੁਤ ਹੀ ਮਾੜੀ ਆ।
ਜੇਕਰ ਅੱਗੇ ਘਰਾਂ ਦੀ ਗੱਲ ਕਰੀਏ, ਘਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਕਿਸ
ਹਾਂਜੀ, ਲੋੜ ਤਾਂ ਹੈਗੀ ਆ।
ਲੋੜ ਹੈਗੀ ਹੈ ਜੀ?
ਹਾਂਜੀ।
ਤਾਂ ਹਾਲਾਤ, ਹਾਂਜੀ ਭੈਣ ਜੀ, ਕੀ ਕਿੱਦਾਂ ਦੇ ਹਾਲਾਤ ਨੇ, ਪ੍ਰਸ਼ਾਸਨ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ ਇੱਥੇ?
ਬਹੁਤ ਹਾਲਾਤ ਮਾੜੇ ਨੇ ਵੀਰੇ। ਜਿਹੜੇ ਇੱਥੇ ਵੀਰ ਜਿਸ ਦਿਨ ਦਾ ਮੀਂਹ ਦਾ ਇਹਨਾਂ ਮੀਂਹ ਦਾ ਡਰ ਤੇ ਪਾਣੀ ਦਾ, ਡੰਗਰ ਮਾਲ ਨੂੰ ਕੁਛ ਨਹੀਂ, ਨਾ ਕੋਈ ਪੱਠਾ ਨਾ ਕੋਈ ਚਾਰ, ਵੀ ਹਾਲਾਤ ਘਰਾਂ ਦੇ ਘਰ ਡੁੱਬੇ ਪਏ ਨੇ।
ਤਾਂ ਕਿਸ ਕਿਸ ਚੀਜ਼ ਦੀ ਲੋੜ ਹੈ ਇੱਥੇ? ਜੇਕਰ ਇੱਥੇ ਨੁਕਸਾਨ ਹੁੰਦਾ, ਰੱਬ ਨਾ ਕਰੇ ਕੋਈ ਅਣਹੋਣੀ ਵਾਪਰ ਜਾਂਦੀ ਹੈ, ਤਾਂ ਕਿ ਕਿੰਨੇ ਕੁ ਘਰ ਹੈ ਜਿਨ੍ਹਾਂ ਦਾ ਨੁਕਸਾਨ ਹੋ ਸਕਦਾ?
ਬਹੁਤ ਜ਼ਿਆਦਾ ਵੀਰੇ, ਹੁਣ ਗਿਣਤੀ ਵਿੱਚ ਤਾਂ ਨਹੀਂ ਪਤਾ ਵੀ ਉੱਦਾਂ ਕਾਫੀ ਜ਼ਿਆਦਾ ਜੋ।
ਨੁਕਸਾਨ ਹੋ ਸਕਦਾ। ਤੇ ਜੇਕਰ ਆਪਾਂ ਗੱਲ ਕਰੀਏ ਖਾਣ ਦੇ ਲਈ ਇੱਥੇ, ਤਾਂ ਹੋਰ ਚੀਜ਼ਾਂ ਦੀ ਜ਼ਰੂਰਤ ਬਹੁਤ ਹੁੰਦੀ ਹੈ, ਜੇ ਤੁਸੀਂ ਸਾਰੇ ਕੰਮ ਲੱਗੇ ਹੋ, ਤੇ ਕਿਸ ਕਿਸ ਚੀਜ਼ ਦੀ ਲੋੜ ਹੈ ਇੱਥੇ?
ਹਾਂਜੀ, ਬੰਨ ਤੇ ਜੋ ਵੀ ਬੈਠੇ। ਹਾਂਜੀ। ਇੱਥੇ ਤਾਂ ਵੀਰੇ ਹਰ ਰਾਸ਼ਨ ਦੀ ਵੀ ਲੋੜ ਹੈ, ਹਰ ਇੱਕ ਚੀਜ਼, ਕੱਪੜੇ ਲੀੜੇ ਦੀ ਵੀ, ਡੰਗਰ ਮਾਲ ਦੀ ਵੀ।
ਠੀਕ ਹੈ ਜੀ। ਹੋਰ ਕੋਈ ਪਸ਼ੂਆਂ ਦੇ ਲਈ ਚਾਰਾ, ਤੂੜੀ, ਕਿਸ ਚੀਜ਼ ਦੀ ਲੋੜ ਹੋਵੇ?
ਹਾਂਜੀ, ਚਾਰਾ, ਹਾਂਜੀ, ਪੱਠਾ ਡੱਠਾ, ਹਰ ਇੱਕ ਚੀਜ਼ ਦੀ, ਜਿੱਦਾਂ ਵੀਰੇ ਘਰਾਂ ਵਿੱਚ ਹੁੰਦਾ ਜ਼ਰੂਰਤ ਹਰ ਇੱਕ ਚੀਜ਼ ਦੀ, ਪਰ ਜਿਸ ਦਿਨ ਦਾ ਇੱਦਾਂ ਹਾਲਾਤ ਬਹੁਤ ਘਰਾਂ ਦੇ ਮਾੜੇ। ਹਾਂਜੀ, ਇਸ ਤਰ੍ਹਾਂ ਕਹਿੰਦੇ ਹਾਂ ਜਾਣੀ ਗਰੀਬ ਜਨਤਾ ਦੀ ਸਹਾਇਤਾ ਕੀਤੀ ਜਾਵੇ।
ਮਦਦ ਕੀਤੀ ਜਾਵੇ।
ਹਾਂਜੀ, ਬਸ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤਾਂ ਇਹ ਤਸਵੀਰਾਂ ਨੇ, ਬਹੁਤ ਦਰਦਨਾਕ ਤਸਵੀਰਾਂ ਨੇ। ਅੱਗੇ ਤੱਕ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਤਾਂ ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ, ਇਹ ਵਾਲਾ ਘਰ, ਇਹ ਵੀ ਬੰਨ ਦੇ ਬਿਲਕੁਲ ਨਜ਼ਦੀਕ ਹੈ। ਅੱਗੇ ਇੱਕ ਪਿੰਡ ਤਰ੍ਹਾਂ ਪਿੰਡ ਪੂਰਾ ਵੱਜਿਆ ਹੋਇਆ, ਇੱਧਰ ਦੇਖ ਸਕਦੇ ਹੋ ਕਿ ਇੱਧਰ ਹੁਣ ਇੱਕ ਹੋਰ ਤਸਵੀਰ ਦਿਖਾਉਣਾ ਕਿ ਜਦੋਂ ਇਸ ਥਾਂ ਤੇ ਆਉਣਾ ਪੈਂਦਾ ਤਾਂ ਘਰਾਂ ਦੇ ਵਿੱਚੋਂ ਅੱਗੇ ਪੈਦਲ ਤੁਰ ਕੇ ਆਉਣਾ ਪੈਂਦਾ, ਜੋ ਰਸਤਾ ਬੰਦ ਹੋ ਚੁੱਕਿਆ, ਇੱਥੇ ਆਉਣ ਵਾਲਾ ਰਸਤਾ ਬੰਦ ਹੋ ਚੁੱਕਿਆ, ਤਾਂ ਘਰਾਂ ਦੇ ਵਿੱਚੋਂ ਅੱਗੇ ਤੁਰ ਕੇ ਆਉਣਾ ਪੈਂਦਾ। ਤਾਂ ਹੋਰ ਵੀ ਤਸਵੀਰ ਦੁਖੀ ਹੋ ਜਾਂਦੀ ਹੈ। ਹਾਂਜੀ ਵੀਰ ਜੀ, ਕਹਿਣਾ ਚਾਹੋਗੇ ਕੁਛ?
ਕਹਿਣਾ ਇਹ ਚਾਹੁੰਦੇ ਆ ਜੀ, ਜਦੋਂ ਵੋਟਾਂ ਦੀ ਵਾਰੀ ਉਦੋਂ ਕਿਹਾ ਨੇ ਇਹਨਾਂ ਨੇ ਵੀ ਆਹ ਗਰੀਬ ਬੰਦੇ ਨੇ ਸਾਰਿਆਂ ਦੇ ਕਮਰੇ ਪਵਾ ਕੇ ਦਿਆਂਗੇ, ਕਿਸੇ ਹੋਰ ਜਗ੍ਹਾ ਤੇ ਮੁੱਲ ਥਾਂ ਲੈ ਕੇ ਪੰਜ ਪੰਜ ਮਰਲੇ, ਕੋਈ ਕੁਝ ਨਹੀਂ ਮਿਲਿਆ।
ਹਾਂਜੀ, ਹਾਂਜੀ,
ਤੇ ਇੱਥੇ ਹੁਣ ਤੈਨੂੰ ਪਤਾ ਹੈ ਉਹਨਾਂ ਦਾ ਥਾਂ ਹੀ ਕੋਈ ਨਹੀਂ ਰਹਿ ਗਿਆ ਕਿਤੇ ਜਾਵਣ ਨੂੰ, ਰੁੜ ਗਿਆ ਤਾਂ।
ਬਿਲਕੁਲ ਜੀ।
ਹਾਂ, ਥਾਂ ਹੋਵੇ ਤਾਂ ਕਿਤੇ ਜਾਵਣ, ਜਗ੍ਹਾ ਕੋਈ ਪੰਜ ਪੰਜ ਮਰਲੇ ਲੈ ਕੇ ਦਿੱਤੇ ਜਾਣ, ਚੱਲ ਰਿਹਾਇਸ਼ ਉੱਥੇ ਬਣਾ ਲੈਣ। ਆਹ ਇਧਰ ਕੈਮਰਾ ਮਾਰ ਕੇ ਵੇਖੋ, ਉਧਰ ਵੀ ਪਾਣੀ, ਇੱਧਰ ਵੀ ਪਾਣੀ ਤਾਂ ਰੁੜ ਗਿਆ, ਸਾਰੇ ਪਾਸੇ ਪਾਣੀ।
ਸਾਰੇ ਪਾਸੇ ਪਾਣੀ ਪਾਣੀ ਹੈ ਜੀ, ਦੇਖ ਚੁੱਕੇ।
ਹਾਂਜੀ, ਇਹ ਆ।
ਤਾਂ ਇਹ ਪਿੰਡ ਦੀ ਸਰਪੰਚ ਸੀ ਜਿਹਨੇ ਲਗਾਤਾਰ ਆਪਣਾ ਦੁੱਖ ਦਰਦ ਸਾਂਝਾ ਕੀਤਾ। ਸੋਨੂੰ ਆ ਜੀ, ਸੋਨੂ ਆਇਆ। ਤਾਂ ਅੱਗੇ ਤੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੇ ਕਿਹੜੇ ਘਰ ਅੱਗੇ ਨੇ। ਸਰਪੰਚ ਸਾਹਿਬ ਠੀਕ ਆ ਜੀ, ਓਕੇ, ਧੰਨਵਾਦ ਜੀ, ਚੱਲਦੇ ਹਾਂ ਅਸੀਂ।
ਹਾਂਜੀ, ਨਹੀਂ ਨਹੀਂ, ਤੁਹਾਨੂੰ ਚਾਹ ਪਿਆਵਾਂ ਤੇ ਤੁਹਾਨੂੰ ਕੀ ਕਰਾਂ, ਚੱਲ ਕੇ ਤੁਰਦੇ ਹਾਂ।
ਤਾਂ ਇੱਧਰ ਅੱਗੇ ਤਸਵੀਰ ਹੋਰ ਦਿਖਾਉਂਦੇ ਹਾਂ। ਇਹ ਤੁਸੀਂ ਘਰ ਦੇਖ ਸਕਦੇ ਹੋ, ਹਾਲਾਤ ਇੱਧਰ ਵੀ ਤਰਸਯੋਗ ਨੇ। ਆਹ ਦਰਖਤ ਵਗੈਰਾ ਅੱਗੇ ਕੱਟ ਕੇ ਉਸ ਨੋਚ ਦੇ ਵਿੱਚ ਜੋ ਢਾਹ ਜਿੱਥੇ ਲੱਗੇ ਸੀ ਉੱਥੇ ਸੁੱਟੇ ਗਏ ਸੀ। ਤਾਂ ਜਦੋਂ ਦਰਖਤ ਵੱਢ ਕੇ ਆਪ ਨੂੰ ਸੁੱਟਣੇ ਪੈਣ, ਬੋਰੇ ਗੱਟੇ ਆਪ ਨੂੰ ਲਗਾਉਣੇ ਪੈਣ, ਤਾਂ ਫਿਰ ਸਿਰਫ ਵੋਟਾਂ ਪਾਉਣ ਨੂੰ ਰੱਖੇ ਹੋਇਆ ਇਹ ਲੋਕ। ਹੋਰ ਕੰਮ ਸਰਕਾਰ ਨੇ ਕੀ ਕੀਤਾ? ਤਾਂ ਸਿਰਫ ਦਾਣੇ ਤੱਕ ਹੀ ਸੀਮਿਤ ਰੱਖਿਆ ਸਰਕਾਰ ਨੂੰ। ਤਾਂ ਉਹ ਤਾਂ ਹੁਣ ਉਹ ਕਈ ਘਰਾਂ ਦੇ ਉਹ ਵੀ ਰਾਸ਼ਨ ਕਾਰਡ ਕੱਟੇ ਗਏ ਆ। ਤਾਂ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਕਿਸ ਜਗ੍ਹਾ ਤੋਂ ਅਸੀਂ ਆਏ ਸੀ ਲੰਘ ਕੇ, ਉਹ ਤਸਵੀਰ ਦਿਖਾਉਂਦੇ ਹਾਂ ਕਿ ਰਸਤਾ ਹੋਣ ਵਾਲਾ ਜਿਸ ਉਹ ਬੰਦ ਹੋ ਚੁੱਕਿਆ ਇੱਥੇ, ਉੱਥੇ ਕਾਫੀ ਜ਼ਿਆਦਾ ਪਾਣੀ ਖੜ੍ਹਾ ਹੈ, ਪਰ ਜੋ ਰਸਤਾ ਬਚਾ ਹੈ ਉੱਥੋਂ ਦੀ ਤਸਵੀਰ ਦਿਖਾਉਂਦੇ ਹਾਂ ਜੋ ਬਚਿਆ ਰਸਤਾ। ਹੁਣ ਘਰਾਂ ਦੇ ਵਿੱਚੋਂ ਲੰਘ ਕੇ ਆਉਣਾ ਪੈਂਦਾ, ਬਹੁਤ ਜ਼ਿਆਦਾ ਅੱਗੇ ਘਰ ਨੇ, ਕਈ ਘਰ ਇੱਥੇ ਡਿੱਗੇ ਵੀ ਹੋਏ ਨੇ, ਜਿਹੜੇ ਕਿ ਕੁਛ ਪੱਕੇ ਘਰ ਸੀ ਜਾਂ ਕੱਚੇ ਸੀ, ਉਹ ਘਰ ਡਿੱਗੇ ਵੀ ਹੋਏ ਨੇ। ਹਾਲਾਤ ਤਰਸਯੋਗ ਨੇ ਕੁੱਲ ਮਿਲਾ ਕੇ। ਇਹ ਰਸਤਾ ਸੀ ਜਿੱਥੇ ਹੁਣ ਤਕਰੀਬਨ ਅੱਗੇ 10-10 ਫੁੱਟ ਪਾਣੀ ਖੜ੍ਹਾ ਇਸ ਰਸਤੇ 'ਤੇ, ਇਸ ਹਿਸਾਬ ਨਾਲ ਇਹ ਅੱਗੇ ਤੱਕ ਦੇਖ ਸਕਦੇ ਹੋ। ਤਾਂ ਹੁਣ ਇਹ ਘਰ ਦੇਖੋ ਕਿ ਹਾਲਾਤ ਕੀ ਨੇ, ਜਿਹੜਾ ਪਹਿਲਾਂ ਹੀ ਹਾਲਾਤ ਮਾੜੇ ਨੇ, ਤਾਂ ਫਿਰ ਜੇਕਰ ਇਹ ਇੱਥੋਂ ਨੁਕਸਾਨ ਹੋ ਜਾਂਦਾ ਤਾਂ ਫਿਰ ਕੀ ਬਣੂਗਾ। ਕੱਚੇ ਘਰ ਨੇ, ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਤਾਂ ਇਸ ਰਸਤੇ ਥਾਂ ਅਸੀਂ ਲੰਘ ਕੇ ਅਸੀਂ ਲੋਕਾਂ ਦੇ ਘਰਾਂ, ਜੋ ਰਸਤੇ 'ਚ ਘਰ ਆਉਂਦੇ ਉਹਨਾਂ ਦੇ ਘਰਾਂ ਦੇ ਵਿੱਚੋਂ ਸਾਰੇ ਸੇਵਾ ਵਾਲੇ ਮੁੰਡੇ ਇੱਥੋਂ ਲੰਘ ਕੇ ਆਉਂਦੇ ਆ। ਦੂਜੀ ਇਹ ਗੱਲ ਕਿ ਹਾਲਾਤ ਤਰਸਯੋਗ ਨੇ ਕੁੱਲ ਮਿਲਾ ਕੇ। ਪ੍ਰਸ਼ਾਸਨ ਤਕਰੀਬਨ ਤਕਰੀਬਨ ਨਾਕਾਮ, ਫੇਲ ਹਰ ਇੱਕ ਥਾਂ 'ਤੇ ਹੋ ਚੁੱਕਿਆ। ਤਾਂ ਇਹ ਬੋਰੇ ਵਗੈਰਾ ਲਗਾਏ ਹੋਏ ਆ ਕਿ ਘਰਾਂ ਦੇ ਵਿੱਚੋਂ ਲੰਘਿਆ ਜਾ ਸਕੇ, ਤਾਂ ਜੋ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਤਿਲਕਣਬਾਜ਼ੀ ਨਾ ਹੋਵੇ। ਤਾਂ ਇੰਨਾ ਇੰਨਾ ਪਾਣੀ ਲੱਗਿਆ ਹੋਇਆ ਘਰ ਦੇ ਨਾਲ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਅੱਜ ਪਾਣੀ ਥੋੜ੍ਹਾ ਘਟਿਆ, ਪਰ ਇਸ ਤੋਂ ਪਹਿਲਾਂ ਪਾਣੀ ਬਹੁਤ ਜ਼ਿਆਦਾ ਸੀ। ਇੰਨਾ ਇੰਨਾ ਪਾਣੀ ਲੱਗਿਆ ਹੋਇਆ। ਤਾਂ ਇਸ ਤੋਂ ਆਪਾਂ ਕੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਜੇਕਰ ਪਾਣੀ ਘਟੇ ਇੰਨਾ ਇੰਨਾ ਪਾਣੀ, ਜੇਕਰ ਪਾਣੀ ਵੱਧ ਜਾਂਦਾ ਤਾਂ ਕੀ ਹਾਲਾਤ ਹੋਣਗੇ। ਸਤਲੁਜ ਦੇ ਵਿੱਚ ਪਾਣੀ ਹੋਰ ਵੀ ਛੱਡਿਆ ਜਾ ਚੁੱਕਿਆ ਹੈ, ਤੇ ਫਿਰ ਹਾਲਾਤ ਕੀ ਹੋਣਗੇ। ਹੁਣ ਆਹ ਤੁਸੀਂ ਘਰ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਆ। ਇਹ ਹਾਲਾਤ ਨੇ ਜੋ ਤੁਸੀਂ ਲਗਾਤਾਰ ਤਸਵੀਰਾਂ 'ਚ ਦੇਖ ਸਕਦੇ ਹੋ। ਇੱਧਰ ਇੱਕ ਮਾਤਾ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ, ਤੁਹਾਡੇ ਨਾਲ ਗੱਲ ਕਰਨ ਆਏ ਆ ਅਸੀਂ। ਜਦੋਂ ਇੱਥੇ ਪਹੁੰਚੇ ਤਾਂ ਮਾਤਾ ਕਹਿੰਦੀ ਕਿ ਕੁਛ ਦੇਣਾ ਨਾ ਲੈਣਾ, ਪਰ ਅਸੀਂ ਪੱਤਰਕਾਰ ਹਾਂ। ਮਾਤਾ, ਅਸੀਂ ਪੱਤਰਕਾਰ ਹਾਂ, ਤੁਹਾਡੀ ਸਰਕਾਰ ਤੱਕ ਆਵਾਜ਼ ਪਹੁੰਚਾਉਣ ਆਏ ਸੀ ਅਸੀਂ, ਫੋਟੋ ਨਹੀਂ।
ਬਚਾਓ ਹੋਵੇ ਪੁੱਤਰ।
ਮਾਤਾ, ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਹਾਂ, ਅਸੀਂ ਤਾਂ ਨੇ ਬੱਚੇ ਜੀਵਣੇ ਕੋ ਸਾਨੂੰ ਚਾਰ ਪੰਜ ਪੰਜ ਮਰਲੇ ਕਰ ਥਾਂ ਚ ਦੇਵਣਾ ਸੀ, ਲੁੜ ਜਾਣਾ ਉੱਤੇ ਪਏ ਹੀ ਲੁੜ ਜਾਣਾ ਹੈ। ਕੋਈ ਅਸੀਂ ਤਾਂ ਉੱਥੇ ਚੱਲ ਸਾਨੂੰ ਹੱਕ ਤੇ ਕਰ ਦੇਵਣ ਚੱਕੀ ਆ।
ਮਾਤਾ, ਆਹ ਘਰ ਡਿੱਗਿਆ ਪਿਆ, ਕੰਧਾਂ ਡਿੱਗੀਆਂ ਪਈਆਂ, ਇਹ ਕੀ?
ਆ ਕੋਠੇ ਡਿੱਗ ਪਏ ਨੇ, ਮੱਝਾਂ ਹੇਠ ਆ ਗਈਆਂ ਨੇ ਸਾਡੀਆਂ। ਆ ਮੱਝਾਂ ਮਸੇ ਬਚੀਆਂ ਨੇ। ਆ ਮੱਝਾਂ ਨੂੰ ਅਜੇ ਵਿਚਾਰੀਆਂ ਫਿਰਦੀਆਂ ਨੇ, ਹੱਲਦੀਆਂ ਫਿਰਦੀਆਂ ਨੇ ਐਂ ਕਰਤੇ ਤੂੰ ਵੇਖਿਆ ਹੀ ਗੁਰਨਾਮ।
ਹਾਂ, ਮੱਝਾਂ ਦਾ ਬੁਰਾ ਹਾਲ ਵਾ ਪਿਆ ਹੈ। ਸਾਡਾ ਤਾਂ ਮੰਦੇ ਹਾਲ ਨੇ ਸਾਰਾ। ਸਾਨੂੰ ਅਸੀਂ ਤਾਂ ਇਹ ਮੰਗ ਕਰਨੇ, ਸਾਨੂੰ ਪੈੜੀ ਕਰ ਦਿਆਵਣ ਚ ਕੋਈ ਦਾਦ ਮਰਲੇ ਪੰਜ ਹੈ।
ਮਾਤਾ, ਇੱਥੇ ਲੀਡਰ ਫੋਟੋਆਂ ਕਰਵਾਉਣ ਆਉਂਦੇ ਆ? ਫੋਟੋਆਂ ਕਰਵਾਉਣ ਆਉਂਦੇ ਆ, ਜਦੋਂ ਕੋਈ ਲੀਡਰ ਆ ਜਾਂਦਾ ਫੋਟੋਆਂ ਕਰਵਾਉਣ ਆਉਂਦੇ ਆ, ਫੋਟੋਆਂ ਕਰਵਾ ਕੇ ਚਲੇ ਜਾਂਦੇ ਆ।
ਆ ਇਵੇਂ ਹੀ ਬਾਹਾ ਐਵੇਂ ਕਰਨ ਐ ਬੋਲ ਬੂਲ ਤੇ ਨਾ ਆਖਣ ਦੇ ਦੋਦੀ ਵੀਡੀਓ ਬਣਾ ਤੂੰ ਤਾਂ ਚੜਾਵਾਂ ਹੈ।
ਸਰਕਾਰ ਵਾਲੇ ਆਉਂਦੇ ਆ? ਵੋਟਾਂ ਮਾਤਾ ਸਾਰੇ ਪਾਉਂਦੇ ਹੋ? ਵੋਟਾਂ ਮੰਗਣ ਸਾਰੇ ਆਉਂਦੇ ਇੱਥੇ, ਤੇ ਉਸ ਤੋਂ ਬਾਅਦ ਮਦਦ ਕਰਨ ਕਦੇ ਆਇਆ?
ਉਹਦਾ ਆਂਦੇ ਨੇ ਹਾਰੇ ਕੀ ਨਾ ਕੋਈ ਨਹੀਂ, ਮਗਰ ਉਹ ਤੋਂ ਪਿੱਛੇ ਬਾਅਦ ਸਾਥ ਘਰ ਹੀ ਨਹੀਂ ਵੇਖਣੇ ਉਹਨਾਂ, ਮਰ ਗਏ ਕਿ ਜੀਂਦੇ ਨੇ ਕਿ ਕੀ ਹੋਇਆ ਪਿਆ ਹੈ।
ਹੁਣ ਮਾਤਾ ਕਿ ਇਹ ਢਾਹ ਲੱਗੀ ਹੋਈ ਹੈ ਕਾਫੀ ਜ਼ਿਆਦਾ, ਇਹ ਨੁਕਸਾਨ ਕਿੰਨਾ ਕੁ ਹੋ ਸਕਦਾ ਤੁਹਾਡੇ?
ਆ ਢਾਹ ਲੱਗੀ। ਹੋਰ ਅਸੀਂ ਹੁਣ ਕਿੰਨਾ ਕੁਛ ਕੱਢੀਏ, ਮਹੇ ਕੱਢ ਕੱਢ ਤੇ ਉਧਰ ਜਾਂਦੇ ਪਏ, ਦਾਣੇ ਵਿੱਚੇ ਪਏ ਨੇ, ਗੱਬੇ ਜਾਂਦੇ ਨੇ ਦਾਣੇ। ਆ ਉਤੋਂ ਰੱਬ ਨੀ ਕੋ ਉੱਚਾ ਹੁੰਦਾ, ਉਹ ਹਾਰੇ ਵਿੱਚ ਗਲੇ ਜਾਂਦੇ ਨੇ ਦਾਣੇ ਡਰਮਾਂ ਦੇ ਵਿੱਚ, ਜਿਹੜੇ ਕੋਈ ਦੋ ਦੋ ਗੱਟੇ ਮੁੱਲ ਲੈ ਰੱਖੇ ਨੇ। ਪੈਲੀ ਤੇ ਕੋਈ ਨਹੀਂ ਪੁੱਤਰ, ਹਜੀ ਦਿਹਾੜੀ ਕਰ ਤੇ ਖਾਂਦੇ ਆ। ਤੇ ਜੋ ਦੇਣਾ ਨੇ ਤਾਂ ਸਾਨੂੰ ਦੂਜੇ ਹੱਥ ਖਾਤਿਆਂ 'ਚ ਕੋਈ ਦੋ ਦੋ ਆਨੇ ਪਾਵਣ ਚਾ, ਤੇ ਨਹੀਂ ਦੇਣਾ ਤੇ ਸਾਨੂੰ ਦੇਵਣ ਹੀ ਨਾ ਕੁਛ ਵੀ। ਖਾ ਜਾਂਦੇ ਨੇ ਫਿਰ ਅੱਗੂ ਜਿਹੜੇ ਬੈਠੇ ਨੇ ਆਗੂ ਲੀਡਰ।
ਤਾਂ ਇਹ ਮੇਰੇ ਨਾਲ ਮਾਤਾ ਨੇ ਹਾਲਾਤ ਤਰਸਯੋਗ ਨੇ ਤਕਰੀਬਨ ਕੁੱਲ ਮਿਲਾ ਕੇ।
ਹਾਂ ਹਾਂ ਹਾਂ
ਤਾਂ ਬਹੁਤ ਜ਼ਿਆਦਾ ਮਾਤਾ ਨੇ ਦਰਦ ਬਹੁਤ ਜ਼ਿਆਦਾ ਆਪਣਾ ਬਿਆਨ ਕੀਤਾ।
ਹਾਂ
ਤਾਂ ਸਰਕਾਰ ਨੂੰ ਚਾਹੀਦਾ ਕਿ ਕੋਈ ਨਾ ਕੋਈ ਸੋਚੇ।
ਹਾਂ, ਮਦਦ ਕਰੇ ਸਾਡੀ।
ਸਰਕਾਰ ਨੂੰ ਕਹਿੰਦੇ ਕੋਈ ਸ਼ਰਮ ਹੀ ਲਾ ਕੇ ਰੱਖੀ ਹੈ।
ਹਾਂ
ਵਾਕਿਆ ਸੱਚੀ ਗੱਲ ਹੈ ਕਿ ਵੋਟਾਂ ਪਾਉਣ ਲਈ ਰੱਖਿਆ ਬਸ, ਹੋਰ ਇਸ ਤੋਂ ਬਾਅਦ ਜ਼ਿਆਦਾ ਹੋਰ ਕੁਝ ਨਹੀਂ ਹੈ।
ਹਾਂ, ਵੋਟਾਂ ਪਾਵਣ ਲੱਗਾ ਤਾਂ ਕੋਈ ਲਾਈਨਾਂ ਲੱਗੀਆਂ ਜਾਵਣ ਦੀਆਂ, ਕੋਈ ਲੱਗੀਆਂ ਆਵਣ ਦੀਆਂ, ਲਾਈਨ ਹੀ ਲੱਗੀ ਵੀ ਕਿਦਾਂ ਵੋਟਾਂ ਮੰਗਣ ਆਉਂਦੇ ਨੇ ਨਾ, ਆਖਣ ਸਾਨੂੰ ਪਾਓ, ਤੁਹਾਡੇ ਬੱਚੇ ਜੀਵਨ, ਸਾਨੂੰ ਪਾਓ। ਹੁਣ ਸਾਨੂੰ ਆਨੀ ਇੰਨਿਆਂ ਦੇ ਬੱਚੇ ਜੀਵ ਜੇ ਡੁੱਬਦੇ ਪਏ, ਤੁਹਾਨੂੰ ਕੱਢ ਚੱਲਣੇ ਆ, ਕਿਤੇ ਮਾਰ ਚੱਲਣੇ, ਉਹ ਤਾਂ ਸਾਡੀ ਮਦਦ ਹੀ ਨਹੀਂ ਕੋਈ ਕਰਦਾ। ਹਾਂ, ਅਸੀਂ ਕੀ ਕਰੀਏ ਦੱਸੋ ਸਾਨੂੰ ਪੁੱਤਰ। ਹਾਂ, ਆ ਰੋਤ ਹੋਤ ਕਦੇ ਅੰਦਰ ਬਾਹਰ ਕਦੇ ਬਾਹਰ ਬਾਹਰ, ਰੋਟੀ ਪੱਕ ਗਈ ਤਾਂ ਖਾ ਲਈ, ਨਾ ਪੱਕੀ ਬੈਠਾ ਰਹੇ ਵਿਹਲਾ। ਹਾਂ, ਤੇ ਕਾ ਸਬਜ਼ੀ ਭਾਜੀ ਇੱਥੇ ਕੋਈ ਵਿੱਚ ਵਿਕਣ ਵੀ ਨਹੀਂ ਕੋਈ ਸ਼ੈ ਆਂਦੀ ਵੀ ਜੇ ਬੰਦਾ ਕੋਈ ਲੈ ਲਵੇ, ਰਹਿਣ ਲਵੇ। ਰਾਤੀ ਵੀ ਚਾਰ ਨਾਲ, ਦਿਨੇ ਵੀ ਚਾਰ ਨਾਲ ਖਾ ਵੀ ਡਗਰਾਂ ਹੀ। ਕੀ ਕਰੀਏ ਅਸੀਂ ਦੱਸੋ ਸਾਨੂੰ।
ਤਾਂ ਹਾਲਾਤ ਤਰਸਯੋਗ ਨੇ। ਕੀ ਕਹਿੰਦਾ ਆਪ ਔਨ ਕਰ ਵੀ ਬੰਦ ਕਰ, ਬੰਦ ਕਰ।
ਸਾਨੂੰ ਤਾਂ ਦੇਣਾ ਨੇ ਤਾਂ ਕੋਈ ਸਾਡੇ।
ਤਾਂ ਕਿਸ਼ਤੀ ਇੱਕ ਦਿਖਾਵਾਂਗੇ ਜਿਹੜੀ ਕਿ ਕਿਸ਼ਤੀ ਬਣਾਈ ਹੋਈ ਹੈ। ਅੱਗੇ ਤੱਕ ਘਰ ਸਾਰੇ ਡਿੱਗੇ ਹੋਏ ਨੇ, ਕੋਈ ਇੱਕ ਘਰ ਨਹੀਂ ਹੈ, ਤਕਰੀਬਨ ਸਾਰਿਆਂ ਦੇ ਹਾਲਾਤ ਮਾੜੇ ਨੇ, ਤਰਸਯੋਗ ਹਾਲਾਤ ਨੇ। ਤਾਂ ਇਹਨਾਂ ਵਿੱਚ ਅਕਸਰ ਪੱਠੇ ਮੱਝਾਂ ਨੂੰ ਪੱਠੇ ਪਾਏ ਜਾਂਦੇ, ਪਰ ਕਿਸ਼ਤੀ ਬਣਾਈ ਹੈ। ਇਹ ਹਾਲਾਤ ਨੇ,
ਬਾਈ ਆ ਦੇਖੋ, ਭਗਵੰਤ ਮਾਨ ਨੇ ਕਿਸ਼ਤੀ ਭੇਜੀ ਆ ਸਾਡੇ ਵਾਸਤੇ।
ਇਹ ਹਾਲਾਤ ਨੇ।
ਆਹ ਦੇਖੋ ਜਾਨ, ਭਗਵੰਤ ਮਾਨ ਨੇ ਸਰਕਾਰੀ ਕਿਸ਼ਤੀ ਆ ਬਾਈ, ਆਗਰ ਬੋਟ ਆ ਬਾਈ।
ਇਹ ਕਿਹਨੇ ਭੇਜੀ ਜੀ? ਇਹ ਦੇਖ ਸਕਦੇ ਹੋ ਹਾਲਾਤ।
ਇਹਦੇ ਤੇ ਹੀ ਸਮਾਨ ਕੱਢਿਆ ਨੇ ਤਕਰੀਬਨ।
ਇਹਦੇ ਤੇ ਸਾਰਾ ਕੁਝ ਕੱਢਿਆ ਬਾਈ, ਹਜੇ ਸਮਾਨ ਪਿਆ ਵੀ ਘਰਾਂ 'ਚ।
ਅੱਜ ਆਈ ਹੈ ਛੋਟੀ ਜਿਹੀ, ਬਸ ਇਹਦੇ ਤੇ ਕੱਢਿਆ।